ਅਸੀਂ ਵਿਧਾਨ ਸਭਾ ਹਲਕਾ ਕਾਦੀਆਂ ਵਿੱਚ ਵੀ ਨਿਰੰਤਰ ਹੀ ਰੋਜ਼ ਤਿੰਨ ਤੋਂ ਚਾਰ ਪਿੰਡ ਜਿਹੜੇ ਆ, ਉਹ ਸ਼ਾਮ ਨੂੰ ਜਿਹੜੀ ਨਸ਼ਿਆਂ ਖਿਲਾਫ ਯਾਤਰਾ ਉਹ ਕੱਢੀ ਜਾ ਰਹੀ ਆ ਔਰ ਪਿੰਡਾਂ ਦੇ ਵਿੱਚ ਜਾ ਕੇ ਸਾਰੀ ਗ੍ਰਾਮ ਸਭਾ ਨੂੰ ਬੁਲਾਇਆ ਜਾ ਰਿਹਾ, ਸਾਰੀ ਪਿੰਡ ਦੀ ਸੰਗਤ ਨੂੰ ਬੁਲਾ ਕੇ ਤੇ ਉਹਨਾਂ ਨੂੰ ਨਸ਼ਿਆਂ ਦੇ ਖਿਲਾਫ ਜਿਹੜਾ ਵਾ ਉਹ ਲਾਮਬੰਦ ਕੀਤਾ ਜਾ ਰਿਹਾ।
ਆਪਣੇ ਹਲਕੇ ਦਾ ਕੋਈ
ਔਰ ਇਹਦੇ ਨਾਲ ਬਹੁਤ ਵਧੀਆ ਲੋਕਾਂ 'ਚ ਰਿਸਪੌਂਸ ਮਿਲ ਰਿਹਾ ਔਰ ਕਈ ਪਿੰਡ ਜਿਹੜੇ ਇਹੋ ਜਿਹੇ ਆ ਜਿਹੜੇ ਨਸ਼ਾ ਮੁਕਤ ਵੀ ਘੋਸ਼ਿਤ ਕੀਤੇ ਗਏ। ਕੱਲ੍ਹ ਜਿਸ ਤਰ੍ਹਾਂ ਅਸੀਂ ਚੱਕ ਸ਼ਰੀਫ ਵਿੱਚ ਸੀਗੇ, ਉੱਥੋਂ ਦੀ ਸਾਰੀ ਸੰਗਤ ਨੇ ਜਿਹੜਾ ਵਾ ਉਹ ਡਿਕਲੇਅਰ ਕੀਤਾ ਕਿ ਇੱਥੇ ਕੋਈ ਵੀ ਨਸ਼ਾ ਜਿਹੜਾ ਨਹੀਂ ਕਰਦਾ, ਇਹ ਪਿੰਡ ਨਸ਼ਾ ਮੁਕਤ ਹੋ ਚੁੱਕਿਆ। ਸੋ ਸਾਡਾ ਇਹ ਟੀਚਾ ਵਾ ਕਿ ਹੌਲੀ ਹੌਲੀ ਅਸੀਂ ਸਾਰੇ ਪਿੰਡਾਂ ਚੋਂ ਨਸ਼ਿਆਂ ਦਾ ਖਾਤਮਾ ਕਰਕੇ ਤੇ ਆਪਣੇ ਪਿੰਡ ਜਿਹੜੇ ਆ ਉਹ ਨਸ਼ਾ ਮੁਕਤ ਕਰੀਏ। ਤੇ ਇਹਦੇ ਵਿੱਚ ਜਿਹੜੇ ਆਦੀ ਆ, ਉਹਦਾ ਤੇ ਸੈਂਸਸ ਕਰਾ ਰਹੀ ਆ ਪੰਜਾਬ ਸਰਕਾਰ, ਉਹ ਅਜੇ ਚੱਲ ਰਿਹਾ, ਉਹ ਅਜੇ ਪੂਰੀ ਗਿਣਤੀ ਮੈਂ ਨਹੀਂ ਅਜੇ ਦੱਸ ਸਕਦਾ। ਔਰ ਜਿਹੜੇ ਵੇਚਣ ਵਾਲੇ ਆ, ਉਹਦੀ ਰਿਪੋਰਟ ਜਿਹੜੀ ਖੁਫੀਆ ਰਿਪੋਰਟ ਜਿਹੜੀ ਆ, ਸਾਡਾ ਜਿਹੜਾ STF ਮਹਿਕਮਾ ਜਿਹੜਾ ਅਲੱਗ ਆ, ਉਹਨੇ ਬਣਾ ਕੇ ਉੱਤੋਂ ਰਿਪੋਰਟਾਂ ਆ ਰਹੀਆਂ ਨੇ ਜਿਹੜੇ ਡੀਲਰ ਨੇ, ਔਰ ਉਹਨਾਂ ਨੂੰ ਪੁਲਿਸ ਜਿਹੜਾ ਵਾ ਫੜ ਕੇ ਉਹਨਾਂ ਤੇ FIR ਜਿਹੜੀ ਆ ਕਰ ਰਹੀ ਆ। ਬੜੀ ਵੱਡੀ ਗਿਣਤੀ ਦੇ ਵਿੱਚ ਸੈਂਕੜਿਆਂ ਦੇ ਹਿਸਾਬ ਨਾਲ ਪਰਚੇ ਜਿਹੜੇ ਆ, ਜਿਹੜੇ ਨਸ਼ਿਆਂ ਦੇ ਤਸਕਰ ਆ, ਉਹਨਾਂ ਦੇ ਖਿਲਾਫ ਹੋਏ ਆ ਔਰ ਜਿਹੜੇ ਨੌਜਵਾਨ ਗੁੰਮਰਾਹ ਹੋਏ ਆ, ਉਹਨਾਂ ਨੂੰ ਜਿਹੜਾ ਵਾ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕਰਕੇ ਉਹਨਾਂ ਦਾ ਫ੍ਰੀ ਇਲਾਜ ਜਿਹੜਾ ਸਰਕਾਰ ਵੱਲੋਂ ਕੀਤਾ ਜਾ ਰਿਹਾ।
ਦੇਖੋ, ਮੈਂ ਤਰਸੇਮ ਸਿੰਘ, ਸਰਪੰਚ ਪਿੰਡ ਝੰਡਾ ਲਬਾਣਾ। ਸਾਡਾ ਜੋ ਅੱਜ ਦਾ ਪ੍ਰੋਗਰਾਮ ਬੜਾ ਕਾਮਯਾਬ ਰਿਹਾ। ਪਿੰਡ ਦੇ ਵਿੱਚੋਂ ਬਹੁਤ ਚੰਗੀ ਰਿਸਪੌਂਸ ਮਿਲੀ ਹੈ। ਘਰ ਘਰ ਦੇ ਵਿੱਚੋਂ ਤਕਰੀਬਨ ਸਾਰੇ ਆਦਮੀ ਇੱਥੇ ਪਹੁੰਚੇ ਸੀ, ਔਰਤਾਂ ਪਹੁੰਚੀਆਂ ਸਨ, ਬੱਚੇ ਪਹੁੰਚੇ ਸਨ। ਔਰ ਇਹ ਸਾਡੀ ਪਹਿਲਾਂ ਤੋਂ ਹੀ ਉਪਰਾਲਾ ਹੈ ਕਿ ਅਸੀਂ ਆਪਣੇ ਪਿੰਡ ਤੋਂ ਨਸ਼ਿਆਂ ਦੀ ਜਿਹੜੀ ਗੱਲ ਹੈ, ਨਸ਼ਿਆਂ ਦੇ ਉੱਪਰ ਰੋਕ ਪਾਈ ਜਾਵੇ। ਸਾਡੇ ਪਿੰਡ ਦੇ ਵਿੱਚ ਵੈਸੇ ਵੀ ਕੋਈ ਕੇਸ ਨਹੀਂ ਹੈ। ਇੱਕ ਦੋ ਕੇਸ ਹੈਗਾ, ਉਹ ਮੁੰਡਾ ਇੱਕ ਜਿਹੜਾ ਨਸ਼ਿਆਂ ਦੇ ਵਿੱਚ ਸੀ, ਉਹ ਇੱਕ ਤੇ ਪਰਚਾ ਹੋ ਗਿਆ, ਇੱਕ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭੇਜਿਆ ਹੋਇਆ।